ਉਹੀ ਕੋਈ ਸੰਤਰਾ ਜਿਹਾ ਲਈ ਫਿਰਦਾ। ਜਿਨ੍ਹਾਂ ਦਾ ਮੈਚ ਹੈ ਨਹੀਂ ਨਾ, ਚੌਦਾਂ ਸਾਲਾਂ ਬਾਅਦ ਉਹ ਕੰਮ ਹੋਣ ਲੱਗਿਆ ਜੀ। ਇਕੱਤੀ ਤਰੀਕ ਨੂੰ ਆਉਣ ਵਾਲੀ ਇਕੱਤੀ, ਪਰਸੋਂ ਚੌਥੇ ਨੂੰ ਕਿਲਾ ਰਾਏਪੁਰ 'ਚ ਬਲਦਾਂ ਦੀ ਦੌੜ ਚੌਦਾਂ ਸਾਲਾਂ ਬਾਅਦ ਹੋਊਗੀ ਜੀ। ਚੌਦਾਂ ਸਾਲ, ਉਮਰ ਕੈਦ ਨੂੰ ਚੌਦਾਂ ਸਾਲ ਹੀ ਕਹਿੰਦੇ ਆਪਣੇ। ਬਲਦ ਦੀ ਉਮਰ ਹੀ ਵੀਹ ਸਾਲ ਹੁੰਦੀ ਹੈ। ਉਮਰ ਕੈਦਾਂ ਹੀ ਦੇ ਰੱਖੀਆਂ ਸੀ। ਸਾਡੀਆਂ ਖੇਡਾਂ ਨੇ, ਸਾਡਾ ਵਿਰਸਾ ਹੈ, ਸਾਡੀ ਵਿਰਾਸਤ ਹੈ, ਪਤਾ ਨਹੀਂ ਕਿਉਂ ਪਾਬੰਦੀ ਲਾਈ ਰੱਖੀ। ਚੌਦਾਂ ਸਾਲਾਂ ਬਾਅਦ ਕਿਲਾ ਰਾਏਪੁਰ, ਜਿਹਨੂੰ ਪਿੰਡਾਂ ਦੀ ਓਲੰਪਿਕ ਕਿਹਾ ਜਾਂਦਾ ਹੈ, ਹੈਲੋ, ਤੀਹ ਇਕੱਤੀ ਇੱਕ ਨੂੰ ਹੋ ਰਹੀ ਹੈ ਤੇ ਇਕੱਤੀ ਤਰੀਕ ਨੂੰ ਮੈਂ ਵੀ ਉੱਥੇ ਆਉਂਗਾ। ਤੇ ਬਲਦਾਂ ਦੀਆਂ ਦੌੜਾਂ ਜਿਹੜਾ ਉਹਨਾਂ ਨੇ ਲਾਇਆ ਸੀ ਛੋਟਾ ਜਿਹਾ ਇੱਕ ਵੀ ਬਲਦਾਂ ਤੇ ਨਾ ਅ, ਅਤਿਆਚਾਰ ਕਰਦੇ ਆ ਭਜਾਉਣ ਵੇਲੇ, ਆਰ ਲਾ ਦਿੰਦੇ ਆ ਕਈ ਵਾਰੀ, ਹਨਾ, ਮੇਖ ਕੱਢ ਲੈਂਦੇ ਆ ਉਹ ਚ, ਪੁਰਾਣੀ ਚ ਮੇਖ ਕੱਢ ਲੈਂਦੇ। ਅਸੀਂ ਉਹ ਇੰਨਾ ਕੁ ਕਰਤਾ ਕਿ ਭਾਈ ਜਦੋਂ ਭਜਾਉਣੇ ਆ ਹੱਥ 'ਚ ਉਦੋਂ ਕੋਈ ਡੰਡਾ ਨਹੀਂ ਹੋਣਾ ਚਾਹੀਦਾ ਤੇ ਹੱਥ ਬਸ ਉਹਨਾਂ ਨੂੰ ਸ਼ਾਬਾਸ਼ੇ ਦੇ ਕੇ ਭਜਾ ਲਓ ਤੇ ਕੋਈ ਚੱਕਰ ਨਹੀਂ, ਇੰਨੇ ਇੰਨੇ ਨਾਲ ਹੀ ਸਾਰਾ ਕੰਮ ਹੋ ਗਿਆ ਜੀ। ਗੱਲ ਤਾਂ ਛੋਟੀ ਜਿਹੀ ਹੁੰਦੀ ਹੈ, ਉਹੀ ਟਰਾਂਸਫਾਰਮਰ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ। ਹੁਣ ਕਿਵੇਂ ਬਿਜਲੀ ਆਉਂਦੀ ਹੈ ਫਿਰ? ਦਿਨੇ ਆਉਂਦੀ ਹੈ ਨਾਲੇ। ਆਹੀ ਤਾਂ ਬਾਪੂ, ਆਹੀ ਤਾਂ ਬਸ। ਲੈ ਤੇਰੇ ਕੋਲੇ ਆ ਕੇ ਬੈਠੂ ਹੁਣ ਮੈਂ।
ਆ ਮਾਈਕ ਲੈ ਜਾਓ ਬਈ।
ਮਾਨ ਸਾਹਿਬ ਅੱਜ ਖੁਦ kabaddi ਦਾ ਮੈਚ ਜਿਹੜਾ ਬਤੌਰੇ ਦਰਸ਼ਕ ਬਣ ਕੇ ਵੇਖ ਰਹੇ ਹੈ, ਤੇ ਮੈਂ ਫੇਰ ਇੱਕ ਅਰਜ਼ ਬੇਨਤੀ ਕਰਦਾ ਵੀ ਸਾਡੀ ਖੇਡ kabaddi ਦੇ ਲਈ ਵੀ ਕੋਈ ਵਿਸ਼ੇਸ਼, ਮਾਨ ਸਾਹਿਬ, ਇਹ ਪਲੇਅਰਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ, ਪਲੀਜ਼ ਇਹਨਾਂ ਦਾ ਵੀ ਜ਼ਰੂਰ ਹੱਲ ਕਰਿਓ, ਹੱਥ ਜੋੜ ਕੇ ਬੇਨਤੀ ਹੈ।
ਇੱਕ ਮੇ- ਮੇਰੀ ਵੀ ਬੇਨਤੀ ਹੈ, ਸਾਰਿਆਂ ਦੀ ਬੇਨਤੀ ਹੋਣੀ, ਕਿਉਂਕਿ ਮੈਂ ਵੀ ਇਹਨਾਂ ਚੋਂ ਹੀ ਆ ਯਾਰ। ਜਿਨ੍ਹਾਂ ਦਾ ਮੈਚ ਹੈ ਨਹੀਂ ਨਾ, ਕਿਰਪਾ ਕਰਕੇ ਗਰਾਊਂਡ ਚੋਂ ਬਾਹਰ ਹੋ ਜਾਓ ਯਾਰ। ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਯਾਰ ਪਲੇਅਰ ਕੌਣ ਹੈ।
ਹਾਂਜੀ।
ਔਰ ਇਹ ਕੀ ਕੋਚ ਬਣਿਆ ਫਿਰਦਾ, ਉਹੀ ਕੋਈ ਸੰਤਰਾ ਜਿਹਾ ਲਈ ਫਿਰਦਾ।
ਮਾਨ ਸਾਹਿਬ, ਇਹੀ ਪ੍ਰੋਬਲਮਾਂ ਦੀ ਬੇਨਤੀ ਕਰ ਰਹੇ ਤੁਹਾਨੂੰ।
ਸਾਨੂੰ- ਸਾਨੂੰ ਪਲੇਅਰ ਤਾਂ ਪਤਾ ਲੱਗ ਜੇ ਕੌਣ kabaddi ਪਾਉਣ ਚੱਲਿਆ, ਕੌਣ ਕੀ ਕਰਨ ਚੱਲਿਆ। ਹਾਂ, ਪਲੇਅਰਾਂ ਦੇ ਜਿਹੜੇ ਕੋਚ ਨੇ ਜਾਂ ਉਹਨਾਂ ਦੇ ਅਸਿਸਟੈਂਟ, ਉਹ ਰਹਿ ਲਓ, ਬਾਕੀ ਅੱਖਿਆ ਕੇ ਦੇਖ ਲਓ ਯਾਰ।
ਕਰਾਈਏ ਜੀ ਮੈਚ ਸ਼ੁਰੂ ਜਲਦੀ ਨਾਲ।
ਹੁਣ ਮੈਨੂੰ ਇਹ ਨਹੀਂ ਪਤਾ kabaddi ਕੌਣ ਪਾਊ।
ਇਧਰ ਖਡੂਰ ਸਾਹਿਬ ਦੀ ਟੀਮ ਹੈ ਜੀ, ਇਹ ਜੱਗੂ ਆ ਮੁੰਡਾ, ਸੈਦੋਵਾਲ ਪਿੰਡ ਹੈ ਇਹਦਾ, ਜ਼ਿਲ੍ਹੇ ਕਪੂਰਥਲੇ ਦੇ ਵਿੱਚ।
ਹਾਂ।
ਉਧਰ ਚਾਰ ਜਾਫੀ, ਇੱਕ ਮੁੰਡਾ ਇੰਦਰ ਤਲ
ਦੋਨੇ ਦੋਨੇ ਪਾਸੇ ਰੈਫਰੀ, ਕਮੈਂਟਰੀ ਵਾਲਾ, ਨੰਬਰਾਂ ਵਾਲਾ ਤੇ ਕਲੀ ਵਾਲਾ, ਹੋਰ ਕੌਣ ਚਾਹੀਦਾ?
ਸਕੋਰਰ ਚਾਹੀਦਾ ਜੀ, ਸਕੋਰਰ ਹੈਗਾ ਜੀ।
ਨੰਬਰਾਂ ਵਾਲਾ। ਮੈਂ ਪੰਜਾਬੀ ਚ ਕਹਿੰਦਾ, ਤੂੰ ਅੰਗਰੇਜ਼ੀ ਚ ਕਹੀ ਜਾਂਦਾ।
ਹਾਂਜੀ, ਨੰਬਰਾਂ ਵਾਲਾ ਜੀ। ਮਾਨ ਸਾਹਿਬ, ਇਹੀ ਤੇ ਸਵਾਦ ਲੈਣਾ ਸੀਗਾ। ਜਦ ਪਹਿਲਾ ਵਰਲਡ ਕੱਪ ਸੀ, ਇਦਾਂ ਹੀ ਚੱਲਦਾ ਸੀਗਾ। ਹੁਣ ਮੈਂ ਕਹਿਣੀ ਗੱਲ ਇਹ ਆ ਠੇਠ ਪੰਜਾਬੀ 'ਚ ਵੀ kabaddi ਦਾ ਹੱਲ ਕਰ ਦਿਓ ਜੀ, ਤੁਸੀਂ ਕਰ ਸਕਦੇ ਹੋ, ਬੇਨਤੀ ਇਹਦਾ ਵੱਡੇ ਪੱਧਰ ਤੇ ਕੋਈ kabaddi ਦਾ ਹੱਲ ਕਰ ਦਿਓ। ਇਧਰ ਵਰਿੰਦਰ ਪਿਸਟਲ ਭਿੰਡਰਾਂ ਵਾਲਾ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ।